ਤੁਸੀਂ ਦੇਖ ਸਕਦੇ ਹੋ ਬਿਆਸ ਦਰਿਆ ਤਲਵਾੜਾ ਤੋਂ ਪਾਣੀ ਜਿਹੜਾ ਉੱਪਰ ਜਾ ਰਿਹਾ ਹੈ ਔਰ ਬਹੁਤ ਹੀ ਜ਼ਿਆਦਾ ਲੋਕ ਜਿਹੜੇ ਇਸ ਵੇਲੇ ਕੰਮ ਤੇ ਲੱਗੇ ਹੋਏ ਨੇ, ਨਹੀਂ ਤਾਂ ਇਹ ਪਾਣੀ ਜਿਹੜਾ ਇਹ ਚੱਕ ਮੀਰਪੁਰ ਆਦਿ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਬਹੁਤ ਵੱਡੀ ਤਬਾਹੀ ਦੇ ਰਿਹਾ ਹੈ, ਲੇਕਿਨ ਲੋਕ ਲੱਗੇ ਹੋਏ ਨੇ, ਤੁਸੀਂ ਦੇਖ ਰਹੇ ਹੋ। ਤੁਸੀਂ ਦੇਖਦੇ ਹੋ ਆ ਪਾਣੀ ਦਾ ਜਿਹੜਾ ਪੱਧਰ ਹੈ ਬਿਲਕੁਲ ਨੇੜੇ ਹੈ। ਆ ਪਾਣੀ ਵੜ ਰਿਹਾ, ਕੁਛ ਹੀ ਦੇਰ ਚ ਪਾਣੀ ਜਿਹੜਾ, ਅਗਰ ਬਾਰਿਸ਼ ਇੱਦਾਂ ਹੀ ਰਹੀ ਤੇ ਪਾਣੀ ਜਿਹੜਾ ਬਹੁਤ ਵੱਡੇ ਲੈਵਲ ਤੇ ਜਿਹੜਾ ਇੱਥੇ ਨੁਕਸਾਨ ਹੋਣਾ ਜ਼ਰੂਰੀ ਹੈ। ਸਿੰਘ ਸਾਹਿਬ, ਆਪਣਾ ਨਾਮ ਕੀ ਹੈ?
ਮੇਰਾ ਨਾਮ ਅਜਾਇਬ ਸਿੰਘ, ਪਿੰਡ ਬਿਲਾਕਣ।
ਤੁਸੀਂ ਇਸ ਵੇਲੇ ਅਹ, ਦਰਿਆ ਦੇ ਬਿਲਕੁਲ ਕੰਢੇ ਬੈਠੇ ਹੋ, ਉਹ ਦੇਖ ਰਹੇ ਹੋ ਕਿ ਪਾਣੀ ਬਿਲਕੁਲ ਜਿਹੜਾ ਉਹ ਪਿੰਡਾਂ ਦੇ ਵਿੱਚ ਵੜਨ ਜਾ ਰਿਹਾ, ਔਰ ਇਹ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਜੀ ਇਹ ਸਾਰੇ ਪਿੰਡਾਂ ਦੇ ਸਹਿਯੋਗ ਨਾਲ ਲੱਗੇ ਹੋਏ ਆ। ਪਾਣੀ ਦਾ ਝੁਕਾਅ ਪਰੇ ਨੂੰ ਕਰਨ ਡਏ, ਜਿੰਨਾ ਵੀ ਡੈਮ ਤੋਂ ਪਾਣੀ ਸਾਡੇ ਇੱਧਰ ਨੂੰ ਆ ਰਿਹਾ, ਸੱਟ ਪੂਰੀ ਪਾਣੀ ਦੀ ਇੱਥੇ ਪੈਣ ਡਈ ਹੋਈ ਆ। ਆਪਾਂ ਪਿੰਡ ਚੰਗੜਵਾਂ 'ਚ ਖੜੇ ਆ, ਚੰਗੜ ਸਾਹਮਣੇ ਬਿਆਸ ਦਰਿਆ ਦਾ ਪਾਣੀ ਪੈਣ ਨੂੰ ਤਿਆਰ ਸੀਗਾ, ਸਾਨੂੰ ਦਸ ਦਿਨ ਲਗਾਤਾਰ ਲੱਗੇ ਨੂੰ ਹੋ ਗਿਆ।
ਕਿਹੜੇ ਕਿਹੜੇ ਪਿੰਡ ਜਿਹੜੇ ਜਿੰਨੀ ਵੀ ਸੰਗਤ ਇੱਥੇ ਬੈਠੀ ਹੈ, ਕਿਹੜੇ ਕਿਹੜੇ ਪਿੰਡ ਹੈ?
ਇੱਥੇ ਲਗਭਗ ਦਸ ਪਿੰਡਾਂ ਦੇ ਲੋਕ ਹੈਗੇ ਆ ਜੀ। ਚੰਗੜਵਾ ਹੋ ਗਿਆ, ਚੱਕ ਮੀਰਪੁਰ ਹੋ ਗਿਆ, ਢਾਲਡੇ ਕਟਵਾਲ, ਬੇਲਾ ਸਰਿਆਣਾ, ਸਾਰੇ ਪਿੰਡ ਇੱਥੇ ਲੱਗੇ ਹੋਏ ਜੀ।
ਇਹ ਕਿਸ ਲਈ ਤੁਹਾਨੂੰ ਪਤਾ ਲੱਗਾ ਜੀ?
ਇਹ ਪਹਿਲਾਂ ਅੱਜ ਤੋਂ ਦਸ ਦਿਨ ਪਹਿਲਾਂ ਬੰਨ ਬੰਨ ਗਏ ਸੀਗੇ, ਫਿਰ ਟੁੱਟਣ ਲੱਗਾ, ਦੁਬਾਰਾ ਫੇਰ ਆ ਗਿਆ। ਪਰਸੋਂ ਫੇਰ ਹੀ ਆਏ ਆ, ਵੀਡੀਓ ਪਾਈ ਕੱਲ ਸਵੇਰੇ ਕਿਸੇ ਨੇ, ਉਹ ਤੋਂ ਖਤਰਨਾਕ ਕੰਮ ਹੋ, ਫਿਰ ਦੁਬਾਰਾ ਫੇਰ ਬੰਨ ਲਿਆ ਜੀ।
ਤੇ ਹੁਣ ਸਰਕਾਰ ਅੱਗੇ ਕੀ ਮੰਗ ਹੈ ਤੁਹਾਡੀ?
ਸਰਕਾਰ ਤੋਂ ਮੰਗ ਇਹ ਹੈ ਵੀ ਇਹਨੂੰ ਦਰਿਆ ਨੂੰ ਚੈਨਲਾਈਜ਼ ਕੀਤਾ ਜਾਵੇ, ਵਿੱਚ ਕਰੇਟ ਪਾਏ ਜਾਣ, ਖੁਦਾ ਵਾਸਤਾ ਤੋਂ ਕਰੇਟ ਬੰਨ ਕੇ ਸਾਨੂੰ ਖਲਾਸੀ ਕਰਾਈ ਜਾਵੇ।
ਧਰਮਿੰਦਰ ਜੀ, ਅੱਜ ਤੁਸੀਂ ਇਸ ਵੇਲੇ ਅਹ, ਖੜੇ ਹੋ, ਤੁਸੀਂ ਦੇਖ ਰਹੇ ਹੋ ਕਾਫੀ ਪਿੰਡਾਂ ਦੇ ਜਿਹੜੇ ਲੋਕ ਹੈ ਖੁਦ ਹੀ ਇਹ ਇਹ ਜਿਹੜਾ ਦਰਿਆ ਦਾ ਪਾਣੀ ਹੈ ਲਗਾਤਾਰ ਉੱਪਰ ਜਾ ਰਿਹਾ, ਇਹਦੇ ਬਾਰੇ ਕੀ ਕਹਿਣਾ ਤੁਹਾਡਾ ਤੇ ਕੀ ਸਰਕਾਰ ਵੱਲੋਂ ਮੰਗ ਹੈ?
ਦੇਖੋ, ਇੱਕ ਤਾਂ ਗੈਰ ਕਾਨੂੰਨੀ ਮਾਈਨਿੰਗ ਕਰਕੇ ਦਰਿਆ ਦਾ ਜਿਹੜਾ ਕਿਨਾਰੇ ਇੰਨੇ ਕੁ ਡਾਊਨ ਕਰ ਦਿੱਤੇ ਤੇ ਦਰਿਆ ਦਾ ਜਦੋਂ ਹੁਣ ਪਾਣੀ ਵਧਿਆ ਆ ਤੇ ਉਹ ਸਿੱਧੇ ਹੁਣ ਕਹ ਲਈਏ ਚੰਗੜਵਾਂ ਤੋਂ ਬਾਕੀ ਪਿੰਡਾਂ ਦੇ, ਪੰਜਾਬ ਦੇ ਲਗਭਗ ਪੱਚੀ ਤੀਹ ਪਿੰਡਾਂ ਨੂੰ ਪ੍ਰਭਾਵਿਤ ਕਰਦਾ, ਜਿੱਥੇ ਹੈ ਲਗਭਗ ਇਹ ਪੰਜ ਸੌ ਤੋਂ ਛੇ ਸੌ ਮੀਟਰ ਦਾ ਇਹ ਪਾੜ ਹੈ। ਤੇ ਜੇ ਪਿੰਡਾਂ ਦੇ ਲੋਕ ਇੱਥੇ ਹਮਲਾ ਨਾ ਮਾਰਦੇ, ਇਕੱਠੇ ਹੋ ਕੇ, ਜ਼ਿਮੀਦਾਰ ਹੈ, ਮਜ਼ਦੂਰ ਹੈ, ਸਾਰੇ ਇਕੱਠੇ ਹੋ ਕੇ ਨਾ ਇਹਨੂੰ ਪੂਰਨਾ ਸ਼ੁਰੂ ਕਰਦੇ ਤੇ ਪੂਰੀ ਇੱਥੇ ਬੰਨ ਬਣਾਉਣਾ ਨਾ ਸ਼ੁਰੂ ਕਰਦੇ, ਤੇ ਅੱਜ ਨੂੰ ਪੱਚੀ ਤੀਹ ਪਿੰਡ ਲੈ ਨੂੰ ਰੁੜੇ ਹੋਣੇ ਸੀਗੇ। ਸਾਡਾ ਚੱਕ ਮੀਰਪੁਰ ਕੋਠੀ ਤੋਂ ਲੈ ਕੇ ਨਵੇਂ ਘਰ ਹੰਦਵਾਲ ਕਹਿ ਲਈਏ ਜਾਂ ਥੱਲੇ ਜੱਟ ਬੇਲੀ, ਉਹ ਸਾਰੇ ਪਿੰਡਾਂ ਨੂੰ ਮੁਸ਼ਕਲ ਆਣੀ ਸੀਗੀ। ਦਿਨ ਰਾਤ ਲਗਾਤਾਰ ਲੱਗੇ ਹੋਏ ਆ। ਕੱਲ ਵੀ, ਪਹਿਲਾਂ ਪਿਛਲੇ ਦਿਨ ਵੀ ਲੱਗੇ ਰਹੇ, ਕੱਲ ਰਾਤ ਬਾਰਾਂ ਵਜੇ ਤੱਕ ਪੂਰੇ ਲਗਾਤਾਰ ਕਹਿ ਲਈਏ ਵੀ ਨਿਆਣੇ ਥੱਕ ਗਏ, ਬਜ਼ੁਰਗ ਵੀ ਥੱਕ ਗਏ, ਜਿਹੜੇ ਦਿਨ ਰਾਤ ਲਗਾਤਾਰ ਲੱਗੇ ਹੋਏ ਆ ਇਹਨੂੰ ਬੰਨ੍ਹ ਨੂੰ। ਸਵੇਰ ਤੜਕੇ ਵੀ ਸੱਤ ਵਜੇ ਦੇ ਇੱਥੇ ਲੱਗੇ ਹੋਏ ਆ। ਸਰਕਾਰ ਕਹਿ ਲਈਏ, ਇੱਥੇ ਸਰਕਾਰ ਦਾ ਨਾਂ ਦਾ ਕੋਈ ਨਹੀਂ ਹੈ, ਨਾ ਕਿਸੇ ਕਿਸੇ ਵੀ ਸਿਆਸੀ ਪਾਰਟੀ ਦਾ ਕੋਈ ਲੀਡਰ ਇੱਥੇ ਖੜਾ ਨਹੀਂ, ਕਿਉਂਕਿ ਇੱਕ ਤਾਂ ਗੈਰ ਕਾਨੂੰਨੀ ਮਾਈਨਿੰਗ ਦਾ ਰੌਲਾ ਹੈ ਇੱਥੇ, ਦੂਜਾ ਇਹ ਹੈ ਵੀ ਜਦੋਂ ਹੁਣ ਹੜ੍ਹ ਦਾ ਬੇਸਬਾ ਪਾਣੀ ਹੈ ਬਿਲਕੁਲ ਉੱਪਰ ਦੋ ਤਿੰਨ ਕਿਲੋਮੀਟਰ ਤੇ ਬਵੰਜਾ ਗੇਟ ਹੈ, ਇੱਥੋਂ ਮਹਿਜ਼ ਪੰਜ ਕਿਲੋਮੀਟਰ ਦੀ ਦੂਰੀ ਤੇ ਪੌਂਗ ਡੈਮ ਹੈ, ਜਿੱਥੋਂ ਲਗਭਗ ਇੱਕ ਲੱਖ ਤੇ ਦਸ ਹਜ਼ਾਰ ਕਿਊਸਿਕ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ ਤੇ ਕੋਈ ਸਾਡਾ ਬੇਲੀ ਵਾਰਸ ਹੈ ਨਹੀਂ ਹੈ। ਦੇਖ ਅਸੀਂ ਇਹ ਰਿਹਾ ਵੀ ਲੋਕ ਆਪ ਜ਼ੋਰ ਲਾ ਕੇ ਲੱਗੇ ਹੋਏ ਆ, ਸਾਡੀਆਂ ਮਾਵਾਂ, ਪਿੰਡਾਂ ਦੀ ਪੰਚਾਇਤਾਂ, ਹੋਰ ਜਿੰਨੇ ਨੌਜਵਾਨ ਹੈ, ਕਿਸਾਨ ਹੈ, ਸਾਰੇ ਇਕੱਠੇ ਹੋ ਕੇ ਹਮਲਾ ਮਾਰ ਰਹੇ ਆ ਤੇ ਬੰਨ ਬਣਾਉਣ ਦਾ ਯਤਨ ਕਰ ਰਹੇ ਆ।
ਇੱਕ ਸਾਡੇ ਕੋਈ ਆਇਆ ਹੀ ਨਹੀਂ, ਪੁੱਛਣ ਨਹੀਂ ਆਇਆ।
ਇੱਕ ਵੱਡੀ ਗੱਲ ਹੈ, ਪੁੱਛਣ ਹੀ ਨਹੀਂ ਆਇਆ। ਹੁਣੇ ਨਵੇਂ ਘਰਾਂ ਦੇ ਹੈਗੇ ਆ ਸਰਪੰਚ ਹੈ, ਪੰਚਾਇਤ, ਕੋਈ ਇੱਥੇ ਨਹੀਂ ਗਰਾਊਂਡ ਤੇ।
ਜਿੱਦਾਂ ਪਤਾ ਲੱਗਾ ਕਿ ਡੀਸੀ ਮੈਡਮ ਵੀ ਇਸ ਵੇਲੇ ਤੱਕ ਇਹ ਅ, ਗੱਲ ਕਰਕੇ ਜਿਹੜੀ ਹੈ ਉਹ ਉਹ ਲਗਾਤਾਰ ਅ, ਜਾਣਕਾਰੀ ਅ, ਪ੍ਰਾਪਤ ਕਰ ਰਹੇ ਹੈ ਡੀਸੀ ਮੈਡਮ।
ਤੇ ਦੇਖੋ, ਜਾਣਕਾਰੀ ਪ੍ਰਾਪਤ ਕਰਨਾ ਇੱਕ ਅਲੱਗ ਗੱਲ ਹੈ, ਪਰ ਇਹਨੂੰ ਪ੍ਰੋਪਰ ਹੁਣ ਇੱਥੇ ਕਿਹੜਾ ਅਫਸਰ ਹੈ? ਸਵੇਰੇ ਜਦੋਂ ਮੈਂ ਆਇਆ ਇੱਥੇ, ਹਾਂ ਇਹ ਹੈ ਵੀ ਤਲਵਾੜੇ ਦੇ ਵੀਡੀਓ ਤੇ ਹਾਜ਼ੀਪੁਰ ਦੇ ਵੀਡੀਓ ਆਏ ਆ ਇੱਥੇ, ਜਿੰਨਾ ਕਿ ਉਹਨਾਂ ਨੇ ਦੇਖਿਆ ਕੀਤਾ ਹੈ, ਪਰ ਜਿਹੜਾ ਡਰੇਨੇਜ ਵਿਭਾਗ ਹੈ, ਇਸ ਦੀ ਜ਼ਿੰਮੇਵਾਰੀ ਹੈ, ਉਹਦਾ ਕਿਹੜਾ ਅਫਸਰ ਇੱਥੇ ਹੈ? ਉਹਦੀ ਕਿਹੜੀ ਜੇਸੀਬੀ ਇੱਥੇ ਲੱਗੀ ਹੈ? ਉਸ ਡਰੇਨੇਜ ਵਿਭਾਗ ਨੂੰ ਜਿਹੜੇ ਲੱਖਾਂ ਕਰੋੜਾਂ ਰੁਪਏ ਦਾ ਫੰਡ ਜਾਂਦਾ, ਉਹਦਾ ਕਿਹੜਾ ਟਰੈਕਟਰ ਇੱਥੇ ਲੱਗਾ ਹੋਇਆ?
ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੋ?
ਪੰਜਾਬ ਸਰਕਾਰ ਇਹ ਹੈ ਵੀ ਪੰਜਾਬ ਸਰਕਾਰ ਨੇ ਹੜ੍ਹਾਂ ਦੇ ਵਿੱਚ ਪੰਜਾਬ ਰੋੜ ਦਿੱਤਾ। ਹੁਸ਼ਿਆਰਪੁਰ ਜ਼ਿਲ੍ਹੇ ਦਾ ਜਿੱਥੋਂ ਬਿਆਸ ਦੇ ਆਇਆ, ਚਾਹੇ ਰਾਵੀ ਪਠਾਨਕੋਟ ਵਾਲਾ ਹੈ ਤੇ ਚਾਹੇ ਸਤਲੁਜ ਵਾਲਾ ਪਾਸਾ ਹੈ ਤੇ ਥਲਕੇ ਜਿਹੜੇ ਪੰਜਾਬ ਦੇ ਜ਼ਿਲ੍ਹੇ ਆ, ਉਹ ਸਾਰੇ ਰੋੜ ਦਿੱਤੇ। ਲੋਕਾਂ ਨੂੰ ਆਪ ਆਪਣੀ ਮੌਤ ਤੇ ਮਰਨ ਦੇ ਲਈ ਪੰਜਾਬ ਸਰਕਾਰ ਨੇ ਛੱਡ ਦਿੱਤਾ। ਜਿਹੜੀ ਸਰਕਾਰ ਦੇ ਮੰਤਰੀ ਇਹ ਕਹਿੰਦੇ ਸੀਗੇ ਵੀ ਮੁਰਗੀ ਤੱਕ ਦਾ ਵੀ ਮੁਆਵਜ਼ਾ ਦੇਵਾਂਗੇ, ਤੇ ਦੋ ਹਜ਼ਾਰ ਪੱਚੀ ਦੇ ਹੜ੍ਹਾਂ ਦੇ ਵਿੱਚ ਹਾਲਾਤ ਤੇਈ ਤੋਂ ਵੀ ਜ਼ਿਆਦਾ ਬਦਤਰ ਹੋ ਗਏ ਆ। ਲੈਵਲ ਉੱਨੀ ਸੌ ਅਠਾਸੀ ਵਰਗੇ ਜਿਹੜੇ ਫਲੱਡ ਜਿਹੜੇ ਅਸੀਂ ਸੁਣੇ ਹੀ ਨਹੀਂ ਕਦੀ, ਅਸੀਂ ਉਦੋਂ ਜੰਮੇ ਵੀ ਨਹੀਂ। ਬਜ਼ੁਰਗ ਦੱਸਦੇ ਆ ਵੀ ਉਹਦੇ ਹਾਲਾਤ ਬਣ ਗਏ ਤੇ ਜੇ ਇਦਾਂ ਹੀ ਹਾਲਾਤ ਚੱਲਦੇ ਰਹੇ ਤੇ ਆਉਣ ਵਾਲੇ ਸਮੇਂ 'ਚ ਹੋਰ ਹੈ, ਕਿਉਂਕਿ ਆਏ ਦਿਨ ਹਰ ਸਾਲ ਹੜ੍ਹਾਂ ਦਾ ਮਾਹੌਲ ਹੈ। ਸਰਕਾਰ ਕੋਲ ਪ੍ਰਬੰਧ ਜ਼ਰੂਰੀ ਬਿਲਕੁਲ ਹੈ ਨਹੀਂ। ਸਾਡੇ ਮਿਨਿਸਟਰ ਹੈ ਮਿਨਰਲ ਮਾਈਨਿੰਗ ਦੇ, ਉਹਨਾਂ ਨੇ ਪਿਛਲੇ ਸਮੇਂ ਕਿਹਾ ਕਿ ਅਸੀਂ ਪੂਰਾ ਹੜਾ ਹੜ੍ਹਾਂ ਦਾ ਬੰਦੋਬਸਤ ਕਰ ਲਿਆ। ਆਹ ਹੈ ਬੰਦੋਬਸਤ, ਲੋਕ ਆਪ ਕਰਦੇ ਪਏ ਆ। ਅੱਜ ਮਹੀਨੇ ਤੋਂ ਉੱਪਰ ਪਾਣੀ ਚਲੇ ਨੂੰ ਹੋ ਗਿਆ ਹੈ ਤੇ ਲੋਕ ਆਪ ਬੰਨ ਰੋਜ਼ ਲੱਗੇ ਹੋਏ ਆ ਇਹਨੂੰ ਬੰਨਣ ਦੇ ਲਈ। ਰੋਜ਼ ਖਾਰ ਲੱਗਦੀ ਹੈ, ਰੁੜ ਜਾਂਦਾ ਹੈ, ਰੋਜ਼ ਮਿੱਟੀਆਂ ਲੈ ਕੇ ਲੱਗੇ ਹੋਏ ਆਪਣੇ ਬਲ ਦੇ। ਲੋਕ ਆਪਣੀ ਰਾਖੀ ਆਪ ਕਰ ਰਹੇ ਆ। ਸਰਕਾਰ ਬੁਰੀ ਤਰ੍ਹਾਂ ਦੇ ਨਾਲ ਫੇਲ ਹੋਈ ਹੈ। ਜਿਹੜੀ ਆਮ ਲੋਕਾਂ ਦੀ ਸਰਕਾਰ, ਬੜੇ ਲੋਕਾਂ ਨੇ ਮਿਹਨਤ ਮਾਰ ਕੇ ਬਾਨਵੇਂ ਐਮਐਲਏ ਜਿਹੜੇ ਜਿਤਾਏ ਸੀਗੇ, ਉਹਨਾਂ ਨੇ ਲੋਕਾਂ ਨੂੰ ਮਾਰਨ ਦਾ ਪ੍ਰਬੰਧ ਕਰ ਦਿੱਤਾ।